ਇੱਕ ਮਾਸਟਰ ਜੀ, ਤੁਸੀਂ ਇੱਦਾਂ ਦੱਸੋ ਵੀ ਹੀਫਰ ਵੱਛੀਆਂ ਨੂੰ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂਗੇ? ਜੇ ਕੋਈ ਨਵਾਂ ਫਾਰਮਰ ਆ ਵੀ ਉਹ ਵੱਛੀਆਂ ਤੋਂ ਵੀ ਹੀਫਰ ਵੱਛੀਆਂ ਵੀ ਜਿਵੇਂ ਅੱਧ ਗੱਭਣ ਲੈ ਕੇ ਫਾਰਮ ਸ਼ੁਰੂ ਕਰੇ ਕਿ ਜੀ ਜਿਵੇਂ ਗਾਵਾਂ ਲੈ ਕੇ ਸ਼ੁਰੂ ਕਰੇ ਜੀ, ਉਹ ਚੀਜ਼ ਦੱਸੋ ਜੀ।
ਦੇਖੋ ਜੀ, ਜੇਕਰ ਵੱਛੀ ਵੀ ਮਿਲ ਜੇ ਤਾਂ ਵਧੀਆ ਹੈ, ਜੇ ਕੋਈ ਆਪਾਂ ਨੂੰ ਰਿਕਾਰਡ ਵਾਲੀ ਵੱਛੀ ਮਿਲਦੀ ਹੈ।
ਹਾਂਜੀ।
ਜੇ ਆਪਾਂ ਵੱਛੀ ਤਿਆਰ ਕਰਨ ਦੀ ਗੱਲ ਕਰੀਏ ਤਾਂ ਇਹ ਤਿਆਰੀ ਤਾਂ ਆਪਾਂ ਨੂੰ ਨਾ ਜਦੋਂ ਤੋਂ ਗਾਂ ਗੱਭਣ ਹੋ ਜਾਂਦੀ ਹੈ, ਡਰਾਈ ਕਰੀ ਹੁੰਦੀ ਹੈ, ਉਦੋਂ ਤੋਂ ਸ਼ੁਰੂ ਕਰਨੀ ਪੈਂਦੀ ਹੈ ਜੀ।
ਹਾਂਜੀ।
ਪਹਿਲਾਂ ਤਾਂ ਸੀਮਨ ਸਿਲੈਕਟ ਕਰਨਾ ਪੈਂਦਾ ਵੀ ਉਹਦੇ ਵਿੱਚ ਕੀ ਹੈ।
ਹਾਂਜੀ।
ਹੁਣ ਅੱਜ ਕੱਲ੍ਹ ਜਿਹੜਾ ਮੰਨ ਲਾ ਕੰਪੈਕਟ ਅੱਡਰ ਹੋਣ, ਕੋਈ ਬਿਮਾਰੀ ਨਾ ਆਉਂਦੀ ਹੋਵੇ ਉਹਨੂੰ, ਮਸਟੈਟਸ ਜਾਂ ਜਿਵੇਂ ਕਈ ਵਾਰੀ ਉਹਦੇ ਸਟਰਕਚਰ ਆ, ਲੈਗ ਆ, ਉਹ ਸਟਰੋਂਗ ਹੋਣ, ਇਸ ਤਰੀਕੇ ਦੇ ਉਹ ਕਰੈਕਟਰ ਬਹੁਤ ਸਾਰੇ ਆ ਜਾਂਦੇ ਆ ਵੀ ਅੱਗੇ ਉਹਦੇ ਕਿੰਨਾ ਕੁ ਦੁੱਧ ਦਿੱਤਾ, ਕਿੰਨੀ ਫੈਟ ਹੈ, ਕਿ ਕਿੰਨੀ ਐਸ ਐਨ ਐਫ ਹੈ, ਉਹ ਸਾਰਾ ਸਿਲੈਕਟ ਕਰਕੇ ਜੇਕਰ ਆਪਾਂ ਸ਼ੁਰੂ ਤੋਂ ਗੱਲ ਕਰੀਏ ਤਾਂ ਇਹ ਗੱਲਾਂ ਆ ਜਾਂਦੀਆਂ।
ਹਾਂਜੀ। ਠੀਕ ਹੈ ਜੀ।
ਪਰ ਜੇ ਕੋਈ ਨਵਾਂ ਬੰਦਾ ਜਿਵੇਂ ਸ਼ੁਰੂਆਤ ਕਰਨੀ ਹੈ ਤਾਂ ਉਹ ਜਿੱਥੋਂ ਵੀ ਉਹਨੂੰ ਕੋਈ ਪਸ਼ੂ ਮਿਲਦਾ, ਜਿਵੇਂ ਆਪਾਂ ਜੇ ਗੱਲ ਕਰ ਲਈਏ ਤਾਂ ਹੀਫਰਾਂ ਲੈ ਲੇ, ਜਿਵੇਂ ਪੰਦਰਾਂ ਵੀਹ ਪੱਚੀ ਹਜ਼ਾਰ ਦੀ ਜਿਵੇਂ ਹੁਣ ਆਪਣੇ ਮਿਲ ਜਾਂਦੀ ਹੈ ਨੋਰਮਲ ਸਾਲ ਕੁ ਦੀ ਵੱਛੀ ਏ ਆਈ ਹੋਣ ਵਾਲੀ, ਜਿਵੇਂ ਦਸੰਬਰ ਦੇ ਵਿੱਚ ਏ ਆਈ ਕਰਵਾ ਦੇ ਅਤੇ ਉਹ ਵੀ ਅੱਗੇ ਤਿਆਰ ਹੋ ਜਾਣਗੀਆਂ।
ਹਾਂਜੀ, ਸਾਲ ਕਦੇ ਮਿਲ ਜਾਂਦੀ ਹੈ।
ਪਹਿਲੇ ਸੂਏ ਉਹ ਵੱਧ ਤੋਂ ਵੱਧ ਵੀਹ ਤੋਂ ਬਾਈ ਲੀਟਰ ਦੁੱਧ ਦੇਊਗੀ। ਅਤੇ ਜੇਕਰ ਆਪਾਂ ਆਪਦੀ ਵੱਛੀ ਤਿਆਰ ਕਰਨ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਵੱਛੀ ਨੂੰ ਪਿੰਜਰੇ ਦੇ ਵਿੱਚ ਰੱਖਣਾ ਹੁੰਦਾ।
ਹਾਂਜੀ।
ਪਹਿਲਾਂ ਤਾਂ ਜਦੋਂ ਗਾਂ ਸੂਪੀ ਸੂਣ ਸਾਰ ਉਹਨੂੰ ਘੱਟੋ ਘੱਟ ਲੀਟਰ ਦੋ ਲੀਟਰ ਬੌਹਲੀ ਜਿੰਨੀ ਪੀਂਦੀ ਹੈ ਪਿਆਓ।
ਅੱਛਾ ਜੀ।
ਪਹਿਲੇ ਚੌਵੀ ਘੰਟੇ ਤਾਂ ਉਹਨੂੰ ਜਿੰਨੀ ਪੀ ਜਾਂਦੀ ਹੈ ਦੋ ਦੋ ਘੰਟੇ ਬਾਅਦ ਪਿਆਈ ਚੱਲੋ, ਦੋ ਘੰਟੇ ਬਾਅਦ, ਤਿੰਨ ਘੰਟੇ ਬਾਅਦ, ਜਿੰਨੀ ਵੀ ਪੀਂਦੀ ਹੈ ਉਹਨੂੰ ਵੱਧ ਤੋਂ ਵੱਧ ਬੌਹਲੀ ਪਿਆਓ।
ਠੀਕ ਹੈ ਜੀ। ਅੱਛਾ, ਦੋ ਦੋ ਘੰਟਿਆਂ ਬਾਅਦ ਪਈ ਚੱਲੀ ਜੀ। ਹਾਂਜੀ। ਠੀਕ ਹੈ ਜੀ।
ਅਤੇ ਨੰਬਰ ਦੋ 'ਤੇ ਫਿਰ ਉਹਨੂੰ ਪਿੰਜਰੇ ਦੇ ਵਿੱਚ ਪਾ ਦਿਓ ਇੱਕ ਦੋ ਦਿਨਾਂ 'ਚ।
ਠੀਕ ਹੈ ਜੀ।
ਪਿੰਜਰੇ ਦੇ ਵਿੱਚ ਪਾ ਕੇ ਹੀ ਰੱਖਣਾ ਹੁੰਦਾ। ਪਿੰਜਰੇ ਦਾ ਸਾਈਜ਼ ਆਪਾਂ ਤੁਹਾਨੂੰ ਦਿਖਾ ਦਿਆਂਗੇ, ਉੱਧਰ ਪਿਆ।
ਠੀਕ ਹੈ ਜੀ।
ਅਤੇ ਉਹਦੇ ਵਿੱਚ ਆਪਾਂ ਲਗਭਗ ਢਾਈ ਤੋਂ ਤਿੰਨ ਫੁੱਟ ਉਹ ਚੌੜਾ ਹੁੰਦਾ ਅਤੇ ਚਾਰ ਕੁ ਫੁੱਟ ਲੰਬਾ ਹੁੰਦਾ ਵਿੱਚ।
ਠੀਕ ਹੈ ਜੀ। ਹਾਂਜੀ, ਤਿੰਨ ਬਾਏ ਚਾਰ ਦਾ ਕਹਿ ਸਕਦੇ ਜੀ ਆਪਾਂ।
ਹਾਂ, ਤਿੰਨ ਬਾਏ ਚਾਰ ਦਾ ਉਹਦੇ ਵਿੱਚ ਹੀ ਡੋਂਗਾ ਲੱਗਾ ਹੁੰਦਾ ਪਾਣੀ ਵਾਲਾ ਅਤੇ ਫੀਡ ਵਾਲਾ।
ਠੀਕ ਹੈ ਜੀ।
ਪਹਿਲਾਂ ਅੱਠ ਦਸ ਦਿਨਾਂ ਦੀ ਜਦੋਂ ਵੱਛੀ ਹੋ ਜਾਂਦੀ, ਉਹ ਫੀਡ ਖਾਣਾ ਸਟਾਰਟ ਕਰ ਦਿੰਦੀ ਹੈ। ਉਹ ਉਹਨੂੰ ਲਗਭਗ ਤਿੰਨ ਤਿੰਨ ਲੀਟਰ ਸਵੇਰੇ ਸ਼ਾਮ ਦੁੱਧ ਪਿਆਉਂਦੇ ਰਹੋ।
ਠੀਕ ਵੀ ਛੇ ਲੀਟਰ ਇੱਕ ਦਿਨ ਦਾ ਘੱਟੋ ਘੱਟ ਦੁੱਧ ਹੋਵੇ ਜੀ।
ਇੱਕ ਦਿਨ ਦਾ ਦੁੱਧ ਪਿਆਓ ਅਤੇ ਜਦੋਂ ਫੀਡ ਖਾਣੀ ਸਟਾਰਟ ਕਰਦੇ ਉਹਨੂੰ ਫੀਡ ਰੱਖਣ ਲੱਗ ਜਾਓ। ਜਦੋਂ ਉਹ ਲਗਭਗ ਕਿਲੋ ਫੀਡ ਖਾਣ ਲੱਗ ਜੇ ਕਾਫ ਸਟਾਰਟਰ, ਤਾਂ ਫਿਰ ਆਪਾਂ ਦੁੱਧ ਬੰਦ ਕਰ ਸਕਦੇ ਹਾਂ।
ਹਾਂਜੀ।
ਢਾਈ ਤੋਂ ਤਿੰਨ ਮਹੀਨਿਆਂ ਦੀ ਵੱਛੀ ਉਹ ਖਾਣ ਲੱਗ ਜਾਂਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ 'ਚ ਉਹਨੂੰ ਜਿਵੇਂ ਆਪਾਂ ਛੱਡੀਆਂ ਹੋਈਆਂ ਓਪਣੀ ਰੀਚ ਕੱਢ ਲਓ। ਜਿਵੇਂ ਹੁਣ ਆਹ ਚਾਰ ਸਾਢੇ ਕੁ ਚਾਰ ਮਹੀਨਿਆਂ ਦੀਆਂ ਵੱਛੀਆਂ ਹੈਗੀਆਂ, ਇਹ ਆਹ ਵੱਡੀ ਹੈ ਛੇ ਕੁ ਮਹੀਨਿਆਂ ਦੀ ਹੈ।
ਅੱਛਾ। ਠੀਕ ਹੈ ਜੀ।
ਅਤੇ ਇਹਨਾਂ ਨੂੰ ਕੀ ਕਰਨਾ ਹੁੰਦਾ, ਤੂੜੀ ਅਤੇ ਫੀਡ, ਵੀ ਆਪਾਂ ਇੱਕ ਵਾਰ ਜ਼ਿਆਦਾ ਸਾਈਲੇਜ ਵਗੈਰਾ ਨਹੀਂ ਪਾਉਣਾ ਹੁੰਦਾ ਇਹਨੂੰ, ਤੂੜੀ ਅਤੇ ਫੀਡ 'ਤੇ ਰੱਖਣਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਛੇ ਕੁ ਮਹੀਨੇ ਦੀ ਹੋ ਗਈ, ਉਦੋਂ ਬਾਅਦ ਇਹਨੂੰ ਸਾਈਲੇਜ ਵੀ ਸਟਾਰਟ ਕਰ ਸਕਦੇ ਹਾਂ।
ਠੀਕ ਹੈ ਜੀ। ਇਹ ਕਿਹੜੇ pdfa ਦੇ ਸੀਮਨਾਂ ਦੀਆਂ ਨੇ ਜੀ ਆਹ?
ਹਾਂ, ਜਿਵੇਂ ਉਹ ਤਾਂ ਹੈਗੀ ਅਰਮਾਡਾ ਦੀ ਹੈ, ਆਹ ਵੀ ਏ ਬੀ ਐਸ ਦੀ ਹੈ, ਆਹ ਹੈਗੀ ਆਪਣੀ pdfa ਦੀ ਹੈ ਲਾਈਟ ਹਾਊਸ ਦੀ, ਉਹ ਵੀ ਲਾਈਟ ਹਾਊਸ ਦੀ ਹੈ।
ਅਰਮਾਂਡਾ ਦੀ ਹੈ ਜੀ। ਠੀਕ ਹੈ ਜੀ।
ਹਾਂ
ਮਤਲਬ ਇਹ ਸਾਰੇ ਤੁਸੀਂ ਸੀਮਨ ਸਿਲੈਕਟ ਕਰਕੇ ਲਾਉਣੇ pdfa ਦੇ।
ਹਾਂ ਹਾਂ ਵੀ ਚਲੋ ਵਧੀਆ, ਇਹ ਹੁੰਦਾ ਵੀ ਅੱਗੇ ਜਾ ਕੇ ਪਰਫੋਰਮੈਂਸ ਵਧੀਆ ਦੇਣ ਜਿਹੜੀਆਂ ਬੱਚੀਆਂ ਆਪਦੀਆਂ ਤਿਆਰ ਕਰੀਆਂ।
ਹਾਂਜੀ ਹਾਂਜੀ।
ਤੇ ਜੀ ਸੀਮਨ ਦਾ ਰੋਲ ਰਹਿੰਦਾ ਜੀ ਫਾਰਮ ਦੇ ਵਿੱਚ?
ਬਹੁਤ ਜ਼ਿਆਦਾ ਰੋਲ ਹੈ ਜੀ ਸੀਮਨ ਦਾ ਹੀ ਮੇਨ ਰੋਲ ਹੈ।
ਸੀਮਨ ਦਾ ਜੀ। ਠੀਕ ਹੈ ਜੀ।
ਵੀ ਤੁਸੀਂ ਦੇਖੋ ਜਿਹੜਾ ਸੀਮਨ ਲਾਉਣਾ ਹੁਣ ਆਪਾਂ ਘੱਟ ਤੋਂ ਘੱਟ ਲਾ ਲਓ, ਕਿੰਨੇ ਦਾ ਭਰਾ ਲਾਂਗੇ ਟੀਕਾ?
ਚਾਰ ਪੰਜ ਸੌ ਦਾ ਤਾਂ ਘੱਟੋ ਘੱਟ ਭਰਾਉਣੀ ਹੈ ਜੀ।
ਵੱਧ ਤੋਂ ਵੱਧ ਕੋਈ ਦੋ ਸੌ ਦਾ ਭਰ ਜੂਗਾ ਜੇ ਆਪਾਂ ਨਾਰਮਲ ਵੀ ਗੱਲ ਕਰਾਂਗੇ।
ਦੋ ਸੌ ਦਾ ਤਾਂ ਮੈਨੂੰ ਲੱਗਦਾ ਕੋਈ ਦੋ ਸੌ ਦਾ ਡਾਕਟਰ ਅੱਜ ਕੱਲ੍ਹ ਫੀਸ ਹੀ ਲੈ ਜਾਂਦੇ ਨੇ ਜੀ।
ਹਾਂ, ਫਿਰ ਤੇ pdfa ਦਾ ਸੀਮਨ ਹੈ ਜਿਹੜਾ ਉਹ ਸਾਢੇ ਸੱਤ ਸੌ ਰੁਪਏ ਦਾ ਸਟਰਾ ਮਿਲ ਜਾਂਦਾ।
ਹਾਂ ਜੀ। ਤੇ ਜੇ ਆਪਾਂ ਸਾਢੇ ਸੱਤ ਸੌ ਦਾ ਮੰਨ ਲਓ ਆਪਾਂ ਉੱਥੋਂ ਸਟਰਾ ਲੈ ਕੇ ਆਉਣੇ ਤੇ ਡਾਕਟਰ ਨੂੰ ਆਪਾਂ ਦੋ ਸੌ ਰੁਪਇਆ ਵੀ ਦੇ ਦਾਂਗੇ, ਤਾਂ ਆਪਣਾ ਨੌ ਸੌ ਦਾ ਸੀਮਨ ਭਰਿਆ ਗਿਆ ਜੀ।
ਹਾਂ
ਤੇ ਉਹਦੇ ਰਿਕਾਰਡ ਮੈਂ ਰਿਕਾਰਡ ਕਿੰਨਾ ਕੁ ਹੁੰਦਾ ਜੀ ਅਸੀਂ pdfa ਦੇ ਸੀਮਨਾਂ ਦਾ ਜੀ?
ਹਾਂ, ਰਿਕਾਰਡ ਤਾਂ ਇਹ ਮੰਨ ਲਓ ਵੀ ਪਹਿਲੇ ਸੂਏ ਜੇ ਚੰਗੀ ਸਾਂਭੀ ਆ ਬੱਚੀ ਤਾਂ ਉਹ ਜਾਂਦੀ ਹੈ ਲਗਭਗ ਪੈਂਤੀ ਚਾਲੀ ਦੇ ਕਰੀਬ।
ਆਪਾਂ ਕਹਿ ਦਈਏ ਵੀ ਹੁੰਦਾ ਵੀ ਅਠਾਰਾਂ ਵੀਹ ਹਜ਼ਾਰ ਰਿਕਾਰਡ ਹੁੰਦਾ ਜੀ ਸੀਮਨ ਦਾ।
ਹਾਂ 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 ਹਾਂ, ਵੱਡੀਆਂ ਗਾਵਾਂ ਤਾਂ ਮੰਨ ਲਓ ਸੱਠ ਸੱਠ ਲੀਟਰ, ਸੱਤਰ ਸੱਤਰ ਲੀਟਰ ਤੱਕ ਪਹੁੰਚ ਜਾਂਦੇ।
ਵੀ ਆਪਾਂ ਵੀ ਘੱਟੋ ਘੱਟ ਦੀ ਆਪਾਂ ਲਾਈਏ ਵੀ ਤਾਂ ਵੀ ਤੀਹ ਪੈਂਤੀ ਲੀਟਰ ਤੋਂ ਸਟਾਰਟ ਹੋ ਜਾਂਦੇ ਨੇ, ਚਾਲੀ ਲੀਟਰ ਤੱਕ ਉਹਨਾਂ ਦੀ ਜਿਹੜੀ ਸਟਾਰਟਿੰਗ ਹੁੰਦੀ ਆ।
ਹਾਂ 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 ਹਾਂ, ਦੇਖੋ ਜੇ ਹੁਣ ਆਪਾਂ ਦੋ ਸੌ ਵਾਲਾ ਸੀਮਨ ਵੀ ਹੈ, ਨਾਰਮਲ ਬੱਚੀ ਹੈ ਜਿਹੜੀ, ਉਹਨੇ ਵੀ ਉਨਾ ਹੀ ਖਰਚ ਖਾ ਜਾਣਾ।
ਹਾਂਜੀ। ਖਰਚਾ ਉਨੀ ਖਾਣਾ ਜੀ।
ਜੇ ਉਹਨੇ ਜਾ ਕੇ ਬਣਨਾ ਪੰਜਾਹ ਹਜ਼ਾਰ ਦੀ ਜਦੋਂ ਨੂੰ ਸੂਣਾ, ਅਤੇ ਜੇ ਕੋਈ ਵਧੀਆ ਸੀਮਨ ਦੀ ਹੈ ਤਾਂ ਉਹ ਦੋ ਲੱਖ 'ਤੇ ਪਹੁੰਚ ਜਾਂਦੀ ਹੈ।
ਹਾਂਜੀ। ਦੋ ਲੱਖ ਤੇ ਵੀ ਆਪਾਂ ਕਹਿ ਲਈਏ ਵੀ ਸਿਰਫ ਆਪਾਂ ਚਾਰ ਪੰਜ ਸੌ ਰੁਪਏ ਦੀ ਬਚਤ ਖਾਤਰ ਆਪਾਂ ਆਪਦਾ ਲੱਖਾਂ ਦਾ ਨੁਕਸਾਨ ਕਰ ਲੈਂਦੇ ਹਾਂ।
ਹਾਂ, ਲੱਖਾਂ ਦਾ ਨੁਕਸਾਨ ਕਰ ਲਿਆ।
ਕਿਉਂਕਿ ਜੇ ਹੁਣ ਲਾ ਲਓ ਵੀ ਆਪਣੀ ਨੋਰਮਲ ਬੱਚੀ ਹੈਗੀ, ਆਪਾਂ ਦੋ ਸੌ ਵਾਲਾ ਸੀਮਨ ਆ, ਉਹ ਵੱਧੋ ਵੱਧ ਪੰਦਰਾਂ ਅਠਾਰਾਂ ਲੀਟਰ ਦੁੱਧ ਦੇਊਗੀ ਜੀ।
ਹੋ ਸਕਦਾ ਵੀ ਨੋਰਮਲ ਵਾਲੇ ਵੀ ਜਿਹੜੇ ਪੁਰਾਣੇ ਸੀਮਨ ਆ ਜਿਵੇਂ ਉਹ ਲਾ ਜਾਂਦੇ ਆ ਦੋ ਤਿੰਨ ਸੌ ਵਾਲੇ, ਉਹ ਵੀ ਮਾੜੇ ਨਹੀਂ, ਵੀ ਪਰਫੋਰਮ ਵਧੀਆ ਕਰ ਰਹੇ ਆ।
ਹਾਂਜੀ। ਨਹੀਂ। ਹਾਂਜੀ।
ਪਰ ਇਹ ਆ ਵੀ ਜੇਕਰ ਹੁਣ ਆਪਾਂ ਹੁਣ ਦੀ ਗੱਲ ਕਰੀਏ ਤਾਂ ਫਿਰ ਇਹ
ਮੇਨ ਗੱਲ ਤਾਂ ਵੀ ਆਪਾਂ ਕਹਿ ਲਈਏ ਸੀਮਨ ਦੇ ਰਿਕਾਰਡ ਦੀ ਹੈ ਜੀ, ਵੀ ਆਪਾਂ ਵੀ ਪੈਸਿਆਂ ਵਾਲਾ ਵੀ ਆਪਾਂ ਗੱਲ ਇੱਕ ਪਾਸੇ ਕਰ ਦਈਏ, ਜੇ ਆਪਾਂ ਮੇਨ ਗੱਲ ਤਾਂ ਰਿਕਾਰਡ ਦੀ ਆ।
ਹਾਂ ਹਾਂ
ਜੇ ਉਹਦਾ ਰਿਕਾਰਡ ਘੱਟੋ ਜੇ ਆਪਾਂ ਰਿਕਾਰਡ ਆਪਣੇ ਸੀਮਨ ਭਰਾਉਣਾ ਦਸ ਬਾਰਾਂ ਹਜ਼ਾਰ ਵਾਲੇ ਰਿਕਾਰਡ ਦਾ ਵੀ, ਸੀਮਨ ਆਪਣੇ ਭਰਾਉਣਾ ਵੀਹ ਪੱਚੀ ਹਜ਼ਾਰ ਰਿਕਾਰਡ ਦਾ ਵੀ, ਮੇਨ ਗੱਲ ਤਾਂ ਵੀ ਰਿਕਾਰਡ 'ਤੇ ਆ ਜਾਂਦੀ ਹੈ ਨਾ ਜੀ।
ਹਾਂ ਹਾਂ, ਬਾਕੀ ਹੋਰ ਵੀ ਬਹੁਤ ਗੱਲਾਂ ਮੈਟਰ ਕਰਦੀਆਂ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਬਰੀਡ ਤਾਂ ਸਭ ਤੋਂ ਪਹਿਲੀ ਗੱਲ, ਉਦੋਂ ਬਾਅਦ Feed management, Marketing management ਅਤੇ ਫੀਡ ਦਾ ਇਹਨਾਂ ਦਾ ਵੀ ਬਹੁਤ ਰੋਲ ਰਹਿੰਦਾ ਵੀ ਕਿੰਨੀ ਕੁ ਪ੍ਰੋਡਕਸ਼ਨ ਦੇ ਰਿਹਾ ਪਸ਼ੂ।
ਵੀ ਆਪਾਂ। ਹਾਂਜੀ। ਹਾਂਜੀ। feed. ਠੀਕ ਹੈ ਜੀ। ਅਤੇ ਜੀ ਹੋਰ ਕੋਈ ਜਾਣਕਾਰੀ ਇਹਨਾਂ ਬਾਰੇ, ਜਿਵੇਂ ਇਹਨਾਂ ਨੂੰ ਫੀਡ ਜੀ ਕਿੰਨੀ ਕੁ ਪਾਉਣੀ ਚਾਹੀਦੀ ਹੈ? ਜਿਵੇਂ ਹੁਣ ਆਪਾਂ ਕਿਲੋ ਤਾਂ ਆਪਾਂ ਕਾਫ ਸਟਾਰਟਰ ਪਾਉਣੀ ਹੁੰਦੀ ਹੈ ਜੀ।
ਦੂਜੀ ਬਸ ਦੋ ਤੋਂ ਢਾਈ ਕਿਲੋ
ਦੋ ਤੋਂ ਢਾਈ ਤੋਂ ਜਿਹੜੀ ਆਪਾਂ ਕਹਿ ਲਈਏ ਗਰੋਵਰ ਹੁੰਦੀ ਹੈ ਉਹ ਤੋਂ ਬਾਅਦ।
ਗਰੋਵਰ, ਹਾਂ ਗਰੋਵਰ ਲਾ ਲਓ ਅਤੇ ਜਾਂ ਹੀਫਰ ਲਾ ਲਓ, ਜਿਹੜੀ ਉਹ ਦੋ ਤੋਂ ਢਾਈ ਕਿਲੋ ਪਾਉਣੀ ਹੁੰਦੀ।
ਹਾਂਜੀ। ਠੀਕ। ਅਤੇ ਤੁਸੀਂ ਕਿਹੜੀ ਫੀਡ ਵਰਤਦੇ ਹੋ ਜੀ ਫਿਰ, ਆਪਦੀ ਕਿ ਕਿਸੇ ਕੰਪਨੀ ਦੀ ਜੀ?
ਨਹੀਂ ਜੀ, ਆਪਾਂ ਜਿਵੇਂ ਕਾਫ ਤਿੰਨ ਕੁ ਮਹੀਨੇ ਤੱਕ ਤਾਂ ਸਟਾਰਟਰ ਹੀ ਵਰਤਦੇ ਦਾ ਕਾਰਗਿਲ ਦਾ ਕਾਫ ਸਟਾਰਟਰ।
ਕਾਰਗਿਲ। ਠੀਕ ਹੈ ਜੀ।
ਉਸ ਤੋਂ ਬਾਅਦ 'ਚੋਂ ਚਲੋ ਆਪਾਂ ਦੂਜੀਆਂ ਜਿਹੜੀ ਆਪਦੀ ਬਣਾਈ ਵੀ ਆ ਉਹ ਵਰਤ ਲੈਂਦੇ ਹੁੰਦੇ ਹਾਂ।
ਠੀਕ ਹੈ ਜੀ। ਉਹ ਤੋਂ ਬਾਅਦ ਆਪਦੀ ਬਣਾਈ ਵਾਲੀ 'ਤੇ ਆ ਜਾਂਦੇ ਹੋ।
ਹਾਂਜੀ,
ਅਤੇ ਆਪਦੀ ਬਣਾਈ ਵਾਲੀ ਕਿੰਨੇ ਕੁ ਦੀ ਪੈ ਜਾਂਦੀ ਹੈ ਤੁਹਾਨੂੰ?
ਉਹ ਲਗਭਗ ਇਹ ਮੰਨ ਲਓ ਵੀ ਬੱਚਿਆਂ ਵਾਲੀ ਫੀਡ ਹੈ ਜਿਹੜੀ ਉਹ ਪਈ ਜਾਂਦਾ ਜੀ ਬੱਤੀ ਸੌ ਤੋਂ ਚੌਂਤੀ ਸੌ ਰੁਪਈਆ, ਮੰਨ ਲਓ ਪੰਦਰਾਂ ਸੋਲਾਂ ਸੌ ਦਾ ਗੱਟਾ ਪਿਆ।
ਪੰਦਰਾਂ ਸੋਲਾਂ ਸੌ ਦਾ ਗੱਟਾ ਪੈ ਜਾਂਦਾ ਜੀ। ਅਤੇ ਮਾਰਕੀਟ ਵਾਲੀ ਨਾਲ ਤਾਂ ਫਿਰ ਵੀ ਦੋ ਤਿੰਨ ਸੌ ਘੱਟ ਪੈ ਜਾਂਦਾ ਜੀ।
ਹਾਂ,
ਵੀ ਆਪਾਂ ਨੂੰ ਨਾਲੇ ਤਾਂ ਉਹ 'ਚ ਪਤਾ ਹੁੰਦਾ ਵੀ ਆਪਾਂ ਚੀਜ਼ ਕੀ, ਅਤੇ ਰਿਜ਼ਲਟ ਜੀ ਕਿੰਨਾ ਕੁ ਰਹਿੰਦਾ ਫਿਰ ਮਾਰਕੀਟ ਵਾਲੀ ਦਾ?
ਰਿਜ਼ਲਟ ਬਹੁਤ ਵਧੀਆ ਜੀ। ਦੇਖੋ ਹਾਂ ਹਾਂ ਹਾਂ, ਮਾਰਕੀਟ ਵਾਲੀ ਵੀ ਫੀਡ ਆ ਰਹੀਆਂ ਕੰਪਨੀਆਂ ਦੀਆਂ ਵਿੱਚ, ਮਾੜੀਆਂ ਨਹੀਂ ਕਹਿ ਸਕਦੇ ਆਪਾਂ, ਵਧੀਆ ਰਿਜ਼ਲਟ ਦਿੰਦੀਆਂ।
ਮਾਰਕੀਟ ਵਾਲੇ ਦੇ ਬਰਾਬਰ ਹੁੰਦਾ ਜੀ ਰਿਜ਼ਲਟ? ਹਾਂਜੀ।
ਜਿਵੇਂ ਬੱਚਿਆਂ ਦੇ ਤਾਂ ਕਿਸੇ ਦੀ ਪਾ ਲਓ ਤੁਸੀਂ, ਇਹ ਵੀ ਮੈਂ ਦੇਖਿਆ ਹੀਫਰਾਂ ਨੂੰ ਤਾਂ ਜੋੜੀ ਮਰਜ਼ੀ ਕੰਪਨੀ ਦੀ ਫੀਡ ਪਾ ਲਓ, ਰਿਜ਼ਲਟ ਦੇਊਗੀ।
ਠੀਕ ਹੈ ਜੀ।
ਦੁੱਧ ਵਾਲੀ ਤੇ ਕਿਤੇ ਨਾ ਕਿਤੇ ਹੋ ਹੋ ਸਕਦਾ ਵੀ ਕੋਈ।
ਠੀਕ ਹੈ ਜੀ। ਦੁੱਧ ਵਾਲੀ ਦਾ ਇਫੈਕਟ ਪੈ ਸਕਦਾ ਵੀ, ਪਰ ਹੀਫਰ 'ਤੇ ਨਹੀਂ ਕੋਈ ਜ਼ਿਆਦਾ ਉਹ ਹੁੰਦਾ।
ਹਾਂ, ਕਿਉਂਕਿ ਜਿਹੜੇ ਨਵੇਂ ਫਾਰਮਰ ਆ ਹੁਣ, ਜਿਹਦੇ ਕੋਲ ਦੋ ਤਿੰਨ ਬੱਚੇ ਆ, ਉਹ ਹੁਣ ਫੀਡ ਬਣਵਾਉਣ ਜਾਊ, ਘੱਟੋ ਘੱਟ ਉਹਨਾਂ ਦਾ ਦੋ ਕੁਇੰਟਲ ਦਾ, ਢਾਈ ਦਾ ਲੋਟ ਹੁੰਦਾ, ਫਿਰ ਉਹ ਖਰਾਬ ਹੋਈ ਜਾਂਦੀ, ਉਹਦਾ ਫਾਇਦਾ ਨਹੀਂ।
ਸਹੀ ਗੱਲ ਹੈ ਜੀ।
ਫਿਰ ਉਹ ਤਾਂ ਦੂਜੀ ਪਾ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬਹੁਤ ਧੰਨਵਾਦ।
ਠੀਕ ਹੈ ਜੀ ਮਾਸਟਰ ਜੀ।